ਤੁਹਾਡਾ ਕੀ ਲੱਗਦਾ ਸੀ ਇਹ ਬੱਚਾ?
ਪੁੱਤਰ
ਕਿਵੇਂ ਲੱਗ ਰਿਹਾ ਅੱਜ?
ਅੱਜ ਮੈਨੂੰ ਤਾਂ ਬੜਾ ਦੁੱਖ ਆ।
ਕਾਰਨ?
ਚਲੋ।
ਸਾਰਾ ਪਰਿਵਾਰ ਹੀ ਰੋਈ ਜਾਂਦਾ। ਅੱਜ ਜਿਵੇਂ ਚਾਅ ਸੀ, ਚਾਅ ਮਨ ਵਿੱਚ ਹੀ ਰਹਿ ਗਿਆ।
ਬੇਟਾ ਨਵਦੀਪ ਸਿੰਘ ਤੇ ਮੈਂ ਕਰਨਾ ਹਲਵਾਈ ਦਾ ਕੰਮ, ਕਸ਼ਮੀਰ ਸਿੰਘ ਮੇਰਾ ਨਾਂ ਹੈ, ਪਿੰਡ ਤਰਾਂ ਵਾਲਾ ਪਿੰਡ ਮੇਰਾ। ਤੇ ਦੋ ਬੇਟੇ ਨੇ ਮੇਰੇ, ਇੱਕ ਇਹ ਸੰਦੀਪ ਹੈ ਤੇ ਉਹ ਛੋਟਾ ਸੀ ਤੇ ਬੀਏ ਕਰਦਾ ਸੀ ਫਿਰੋਜ਼ਪੁਰ ਗੁਰੂ ਨਾਨਕ ਸਕੂਲ। ਤੇ ਉਹ ਇੱਥੇ ਗਰੀਬੀ ਕਰਕੇ ਮੈਂ ਆਖਿਆ ਵੀ ਮੇਰੇ ਨਾਲ ਲੱਗਿਆ ਕਰ, ਜਾਂਦਾ ਸੀ ਕਦੇ ਮੇਰੇ ਨਾਲ ਕੰਮ ਤੇ। ਤੇ ਉਹ ਆਂਹਦਾ, ਨਹੀਂ ਡੈਡੀ, ਵੀ ਮੈਨੂੰ ਸ਼ਰਮ ਆਉਂਦੀ ਹੈ ਵੀ ਤੂੰ, ਮੈਂ ਪੜ੍ਹੇ ਨਹੀਂ, ਬੀਏ ਕਰਦਾ ਪਿਆ। ਤੇ ਮੈਂ ਕਿਹਾ ਫਿਰ ਨੌਕਰੀ ਤਾਂ ਹੈ ਨਹੀਂ Punjab 'ਚ ਕੋਈ। ਤੇ ਆਂਹਦਾ ਮੈਂ ਫਿਰ ਬਾਹਰ ਮੁੰਡੇ ਕੋਈ ਚੱਲੇ ਨਹੀਂ, ਆਂਹਦਾ ਮੈਂ ਵੀ ਜਾਣਾ ਬਾਹਰ। ਮੈਂ ਕਿਹਾ ਬੱਚੇ ਦੀ ਮੈਂ ਮਜਬੂਰੀ ਕਰਕੇ ਮੰਨਣੀ ਪੈਂਦੀ ਮਾਂ ਪਿਓ ਨੂੰ ਗੱਲ। ਤੇ ਮੈਂ ਕਿਹਾ ਚਲੋ ਪੈਸੇ, ਆਪਣੇ ਕੋਲ ਪੈਸੇ ਨਹੀਂ ਗਏ। ਕਹਿੰਦਾ ਡੈਡੀ, ਜਿਹੜੀ ਕਿੱਲਾ ਜ਼ਮੀਨ ਹੈਗੀ ਉਹ ਵੇਚ ਦੇ। ਤੇ ਮੈਂ ਫਿਰ ਸਲਾਹ ਕੀਤੀ ਪਰਿਵਾਰ ਨਾਲ, ਕਹਿੰਦੇ ਚਲੋ ਸੈਟਿੰਗ ਹੋ ਜਾਏਗਾ ਤੇ ਚਲੋ ਕਿੱਲਾ ਪੈਲੀ ਜ਼ਮੀਨ ਵੇਚ ਦਈਏ ਤੇ ਕੋਈ ਪੈ ਲੋਨ ਲਿਆ ਘਰ ਤੇ, ਕੋਈ ਰਿਸ਼ਤੇਦਾਰਾਂ ਕੋਲ ਫੜੇ, ਕੋਈ ਇਹਨੇ ਮਾਮਿਆਂ ਕੋਲ ਫੜੇ, ਇਵੇਂ ਕਰ ਕਰ ਤੇ ਪੰਜਾਹ ਲੱਖ ਰੁਪਈਆ ਲਾਇਆ। ਤੇ ਅਸੀਂ ਕਿ ਸਰ ਫਿਰ ਭੇਜ, ਉੱਥੋਂ ਡਿਪੋਰਟ ਹੋ ਗਿਆ ਬਕਾਮਾ ਸਿਟੀ ਚ। ਤੇ ਫਿਰ ਰਿਹਾ ਛੇ ਦੋ ਕੁ ਮਹੀਨੇ ਘਰੇ। ਫਿਰ ਕਹਿੰਦਾ ਮੈਂ ਡੈਡੀ ਜਾਣਾ, ਉਹ ਜਾਣਾ ਹੀ ਜਾਣਾ ਫਿਰ। ਤੇ ਉਹ ਨਾਲ ਜਿਹਦੇ ਨਾਲ ਗੱਲ ਹੋਈ ਸੀ, ਉਹ ਕਹਿੰਦਾ ਉਹਨੇ ਪੈਸੇ ਮੈਂ ਭੇਜਾਂਗਾ ਫਿਰ ਜਿਹਨੇ ਪੈਸੇ ਲਏ। ਮੈਂ ਕਿਹਾ ਚਲੋ ਠੀਕ ਹੈ। ਫਿਰ ਕੋਈ ਪੰਦਰਾਂ ਲੱਖ ਰੁਪਏ ਹੋਰ ਮੰਗਿਆ ਤਾਂ ਦੇਣਾ ਪਿਆ ਸਾਨੂੰ ਹੋਰ ਇਕੱਠਾ ਕੁੱਠਾ ਕਰਕੇ ਲੋਨ ਲਿਆ ਇਹਦੇ ਤੇ। ਤੇ ਇਸ ਕਰਕੇ ਫਿਰ ਹੁਣ ਉਹ ਪਹੁੰਚ ਗਿਆ ਪਾਰ, ਅਮਰੀਕਾ ਪਹੁੰਚਿਆ ਤੇ ਜਿਵੇਂ ਵੀ ਮਾਹੌਲ ਖਰਾਬ ਹੈ, ਟਰੰਪ ਨੇ ਫਿਰ ਵਾਪਸ ਭੇਜਤਾ। ਅੰਗਰੇਜ਼ ਉੱਥੇ ਤਾਂ ਰਿਹਾ ਮਸ ਡੇਢ ਕੁ ਮਹੀਨੇ ਹੋਇਆ, ਸਤਾਈ ਤਰੀਕ ਨੂੰ ਗਿਆ ਸੀ ਜਨਵਰੀ ਦੀ।
ਉੱਥੇ ਕਿੰਨੀ ਦੇਰ ਰਿਹਾ?
ਹਾਂ, ਕੈਂਪ 'ਚ ਹੀ ਗਿਆ, ਸਾਨੂੰ ਤਾਂ ਪਤਾ ਲੱਗਾ।
ਪਹਿਲਾਂ ਗਿਆ, ਪਹਿਲਾਂ ਮੁੜ ਆਇਆ, ਫਿਰ ਫਿਰ ਕਿੰਨੇ ਦਿਨਾਂ ਬਾਅਦ ਫਿਰ ਦੁਬਾਰਾ ਵਾਪਸੀ?
ਹਾਂਜੀ, ਰਸਤੇ 'ਚ ਮੁੜਿਆ ਪਹਿਲਾਂ ਜੀ। ਦੋ ਤਿੰਨ ਮਹੀਨੇ ਹੋ ਗਏ ਜੀ। ਹਾਂ, ਗਿਆਰਾਂ ਮਹੀਨੇ ਆ ਗਿਆ ਭੇਜਿਆ।
ਤੇ ਕਿਵੇਂ ਅੱਜ ਤੁਹਾਨੂੰ ਲੱਗ ਰਿਹਾ, ਮਨ ਦੁੱਖ ਆ?
ਮੈਨੂੰ ਬਹੁਤ ਬਹੁਤ ਮਨ ਔਖਾ ਜੀ।
ਰੋ ਰਹੇ?
ਹਾਂਜੀ ਹਾਂਜੀ, ਬਹੁਤ ਜੀ।
ਲੋਕਾਂ ਦੇ ਮਨ ਜਿਹੜੇ ਨੇ, ਕਈਆਂ ਦੇ ਹੱਸਦੇ ਪਏ
ਤਾਨੇ ਮਿਹਣੇ
ਹਾਂਜੀ ਹਾਂਜੀ, ਬਹੁਤ ਮਾਂ।
ਨੇ, ਖੁਸ਼ ਹੁੰਦੇ ਪਏ ਨੇ, ਤੁਹਾਡੇ ਘਰ ਜਿਹੜਾ ਹੈ ਚੁੱਪਚਾਪ
ਤਾਨੇ ਮਿਹਣੇ ਕਰੇ।
ਅੱਖਾਂ।
ਹਾਂਜੀ, ਬਹੁਤ ਦੁਖੀ ਹਾਂ ਜੀ।
ਅੱਗੇ ਪੁੱਤਰ ਚੰਗੇ ਪੜ੍ਹਨਗੇ, ਚੰਗੀਆਂ ਨੌਕਰੀਆਂ ਲੱਗਣਗੇ, ਪਰ ਨੌਕਰੀ ਨਹੀਂ ਮਿਲੀ ਇੱਥੇ। ਅਸੀਂ ਇਸ ਗੱਲੋਂ ਕੰਮ ਕਰੇ ਉੱਥੇ ਚੱਲ ਜਾਏਗਾ ਪਾਰ ਪੈਲੀ ਵੇਚ ਕੇ ਇੱਥੇ। ਤੇ ਸਾਡਾ ਕੋਈ ਨਹੀਂ ਗੱਲ ਬਣੀ ਸਾਡੇ ਨਾਲ। ਅਸੀਂ ਬੱਚੇ ਨੂੰ ਨੌਕਰੀ ਤੇ ਮੈਂ ਜੋ ਬੱਚੇ ਨੂੰ ਨੌਕਰੀ ਵੀ ਨਹੀਂ, ਧੱਕਾ ਹੋ ਗਿਆ ਸਾਡੇ ਨਾਲ।
ਬੜਾ ਧੱਕਾ ਹੋਇਆ।
ਅਸੀਂ ਉਹਦੀ ਗੱਲ ਥੱਲੇ ਆ ਗਏ ਤੇ ਅਸੀਂ ਫਿਰ ਦੁਬਾਰਾ ਗੱਲ ਤੇ ਵਾਪਸ।
ਕੀ ਮੰਗ ਕਰਦੇ ਹੋ ਸੂਬਾ ਸਰਕਾਰ ਤੋਂ, ਕੇਂਦਰ ਸਰਕਾਰ ਤੋਂ?
ਅਸੀਂ ਕਹਿੰਦੇ ਹਾਂ ਸਾਡੇ ਬੱਚੇ ਨੂੰ ਨੌਕਰੀ ਮਿਲ ਜਾਵੇ ਜਾਂ ਸਾਡੇ ਨਾਲ ਮਦਦ ਕੀਤੀ ਜਾਵੇ।
ਕੀ ਹੈ?
ਜੀ, ਮੇਰਾ ਨਾਮ ਅਮਰਚੰਦ ਹੈ ਜੀ, ਮੈਂ ਮੌਜੂਦਾ ਸਰਪੰਚ ਹਾਂ ਜੀ ਇਸ ਟਾਈਮ। ਇਹ ਪਰਿਵਾਰ ਹੈ ਮੇਰੇ ਆਪਦੇ ਹੀ ਪਰਿਵਾਰ ਹੈ ਜੀ। ਤੇ ਇਹਨਾਂ ਦਾ ਬੱਚਾ ਸੀ, ਉਹ ਕੁਝ ਨੌ ਕੁ ਮਹੀਨੇ ਪਹਿਲੇ ਗਿਆ ਸੀ, ਪਿੱਛੇ ਡਿਪੋਰਟ ਹੋ ਕੇ ਆਇਆ, ਫਿਰ ਦੁਬਾਰਾ ਗਿਆ, ਤਿੰਨ ਕੁ ਮਹੀਨੇ ਹੋ ਗਏ, ਫਿਰ ਡਿਪੋਰਟ ਹੋ ਕੇ ਆ ਰਿਹਾ ਜੀ। ਬਹੁਤ ਹਾਲਾਤ ਮਾੜੇ ਨੇ ਜੀ।
ਪੂਰਾ ਹੈ।
ਜ਼ਮੀਨ ਸੀ ਕਿੱਲਾ ਜੀ ਇਹਨਾਂ ਦੀ, ਉਹ ਇਹਨਾਂ ਵੇਚੀ, ਕੁਝ ਲੋਨ ਲੂਨ ਚੱਕੇ, ਤੇ ਅੱਜ ਦੇਖ ਹੀ ਰਿਹਾ ਜੀ ਹਾਲਾਤ ਇਹਨਾਂ ਦੇ।
ਭੇਜਿਆ ਤਾਂ ਚੰਗੀ ਰੋਟੀ ਲਈ ਸੀ, ਕੀ ਬਣਿਆ?
ਹਾਂਜੀ ਹਾਂਜੀ। ਕੁਝ ਸ- ਹਾਲਾਤ ਹੀ ਉਦਾਂ ਦੇ ਬਣ ਗਏ, ਵਾਪਸੀ ਆ ਗਿਆ ਜੀ।
ਕਦੋਂ ਪਹੁੰਚ ਰਿਹਾ ਫਿਰ?
ਇਹ ਅੱਜ ਰਾਤ ਪਹੁੰਚ ਰਿਹਾ ਜੀ।
ਕੀ ਕੀਤਾ ਜਾਵੇ?
ਅਸੀਂ ਜਾਂਦੇ ਸੀ।
ਬੱਚਾ ਹੁਣ ਤੁਹਾਨੂੰ ਪਤਾ ਹੀ ਹੈ, ਭੁੱਖਾ ਤਰਿਆ ਲੈ ਕੇ ਮਸੇ ਤਾਂ ਪਹੁੰਚਿਆ।
ਰਸਤੇ 'ਚ।
ਰਸਤੇ 'ਚ ਉਹਨਾਂ ਨੂੰ ਆਰਮੀ ਨੇ ਫੜ ਲਿਆ, ਡਿਪੋਰਟ ਕਰ ਦਿੱਤਾ ਸਰਕਾਰਾਂ ਨੇ। ਨਵਦੀਪ ਸਿੰਘ ਸਰ ਮੇਰਾ ਭਤੀਜਾ ਸੀ, ਛੇ ਮਹੀਨੇ ਹੋ ਗਏ ਨੇ। ਪਹਿਲਾਂ ਅਮਰੀਕਾ ਭੇਜਿਆ ਸੀ, ਜੰਗਲਾਂ ਪਲਾਮਾ ਜੰਗਲਾਂ 'ਚ ਆਰਮੀ ਨੇ ਫੜ ਲਿਆ, ਡਿਪੋਰਟ ਕਰ ਦਿੱਤਾ ਸੀ। ਉਦੋਂ ਬੜੇ ਦੁਖੀ ਹੋਏ। ਫਿਰ ਦੁਬਾਰਾ ਭੇਜਿਆ ਹੈ। ਤਿੰਨ ਮਹੀਨੇ ਹੋ ਗਏ ਨੇ, ਫਿਰ ਹੁਣ ਡਿਪੋਰਟ ਹੋ ਕੇ ਫਿਰ ਆ ਗਿਆ। ਆਰਮ
ਤੇ ਅੱਗੇ ਚਲੇ ਗਿਆ ਸੀ ਅਮਰੀਕਾ ਦੇ ਵਿੱਚ ਜਾਂ ਉਥੋਂ ਰਸਤੇ 'ਚ?
ਨਹੀਂ ਸਰ, ਪਿੱਛੇ ਹੀ ਪਲਾਮਾ ਜੰਗਲਾਂ 'ਚ ਡਿਪੋਰਟ ਹੋ ਗਿਆ ਹੈ।
ਹਾਂ ਜੀ।
ਕਿੰਨਾ ਕੁ ਪੈਸਾ ਲੱਗ ਗਿਆ?
ਪੰਜਾਹ ਪੰਜਾਹ ਪਚਵੰਜਾ ਲੱਖ ਰੁਪਈਆ ਲੈ, ਪੈਲੀ ਕਿੱਲਾ ਸੀ ਵੇਚੀ, ਕੋਈ ਕਰਜ਼ਾ ਲਿਆ ਹੈ। ਬੜੇ ਔਖੇ ਹੋ ਕੇ ਪੈਸੇ ਦਿੱਤੇ ਨੇ।
ਪੈਸੇ ਤੋਂ ਵੀ ਗਏ, ਰੋਟੀ ਤੋਂ ਵੀ ਗਏ, ਜ਼ਮੀਨ।
ਪੈਸੇ ਤੇ ਵੀ ਗਿਆ, ਜ਼ਮੀਨ ਵੀ ਹੱਥੋਂ ਗਈ। ਸਰਕਾਰ ਤੋਂ ਮੰਗ ਕਰਦੇ ਆ ਸਾਡੀ ਮਦਦ ਕੀਤੀ ਜਾਵੇ, ਬੱਚੇ ਨੂੰ ਨੌਕਰੀ ਦਿੱਤੀ ਜਾਵੇ, ਸਾਡੀ ਮਦਦ ਕੀਤੀ ਜਾਵੇ, ਅਸੀਂ ਬਹੁਤ ਔਖੇ ਹਾਂ।
ਇਹ ਭੇਜਿਆ ਕਿਹਦੇ ਥਰੂ ਸੀਗਾ ਤੁਸੀਂ?
ਕੋਈ ਏਜੰਟ ਹੈਗਾ ਸੀ ਉਹਦਾ, ਕੋਈ ਯਾਰ ਦੋਸਤ ਸੀ, ਬੱਚੇ ਅੱਗੇ ਗਿਆ ਹੋਇਆ ਸੀ। ਉਹਨੇ ਬੱਚੇ ਨੇ ਆਖਿਆ ਵੀ ਮੈਂ ਜਾਣਾ ਹੀ ਜਾਣਾ, ਮੈਨੂੰ ਘੱਲੋ, ਨਹੀਂ ਤਾਂ ਮੈਂ ਇੱਥੇ ਇਹ ਕਰਾਂਗਾ, ਉਹ ਕਰਾਂਗਾ। ਤੁਹਾਨੂੰ ਪਤਾ ਹੀ ਹੈ ਅੱਜ ਕੱਲ੍ਹ ਬੱਚੇ ਕੀ ਕਹਿੰਦੇ, ਮੈਂ ਦਵਾਈ ਪੀ ਲਾਂਗਾ, ਮੈਂ ਬੱਤੀ ਨੂੰ ਹੱਥ ਲਾ ਲਾਂਗਾ। ਨੌ- ਨੌਕਰੀਆਂ ਨੌਕਰੀਆਂ ਮਿਲਦੀਆਂ ਨਹੀਂ ਇੱਥੇ, Punjab ਸਰਕਾਰ ਤਾਂ ਦਿੰਦੀ ਨਹੀਂ ਨੌਕਰੀ।
ਮਨ ਬਰਾਨ ਹੈ, ਮਜਬੂਰੀ ਬਣ ਗਈ ਬਾਹਰ ਜਾਣ।
ਮਜਬੂਰੀ ਹੈ ਸਰ, ਕੀ ਕੀਤਾ ਜਾਵੇ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।